ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਭੈਣਾਂ, ਭਰਾਵਾਂ, ਮਾਤਾਵਾਂ, ਬਜ਼ੁਰਗਾਂ, ਨੌਜਵਾਨਾਂ ਦਾ ਚੈਨਲ ਵਿੱਚ ਨਿੱਘਾ ਸਵਾਗਤ ਹੈ। ਅੱਜ ਦੀ ਗੱਲਬਾਤ ਭਾਰਤੀ ਭਗਤਾਂ ਅਤੇ ਖਾਲਿਸਤਾਨ ਦੇ ਆਲੇ ਦੁਆਲੇ ਘੁੰਮੇਗੀ। ਪਹਿਲਾਂ ਗੱਲ ਆਪਾਂ ਖਾਲਿਸਤਾਨ ਤੋਂ ਸ਼ੁਰੂ ਕਰਦੇ ਹਾਂ ਕਿ ਉਹ ਦਿਨ ਜਿਸ ਦਿਨ ਇਸ ਦਾ ਐਲਾਨ ਹੋਵੇਗਾ, ਜਿਸ ਦਿਨ ਸਾਡੀ ਕੌਮ ਦੀ ਨਵੀਂ ਪੁਨਰ ਸੁਰਜੀਤੀ ਦਾ ਰਾਹ ਖੁੱਲ੍ਹੇਗਾ, ਜਿਸ ਦਿਨ ਲੱਖਾਂ ਸ਼ਹੀਦਾਂ ਦੇ ਲਹੂ ਦੇ ਵਿੱਚੋਂ ਉੱਗੇ ਹੋਏ ਰੁੱਖਾਂ ਨੂੰ ਫਲ ਲੱਗੇਗਾ, ਜਿਸ ਦਿਨ ਦਹਾਕਿਆਂ ਬੱਧੀ ਜੇਲ੍ਹਾਂ 'ਚ ਬੈਠੇ ਸਿੱਖਾਂ ਦੀ ਕੁਰਬਾਨੀ ਝੂਠ ਨੂੰ ਪੈਰਾਂ ਵਿੱਚ ਲਤਾੜਦੀ ਹੋਈ ਕੂੜ ਨਖੱਟੇ ਨਾਨਕਾ ਓੜਕ ਸੱਚ ਰਹੀ ਤੇ ਸੱਚ ਦਾ ਪਰਚਮ ਇਸ ਪੰਜਾਬ ਦੀ ਧਰਤੀ ਤੇ ਝੂਲੇਗਾ। ਸਾਨੂੰ ਆਪਣੇ ਮਨ ਦੇ ਵਿੱਚ ਇੱਕ ਗੱਲ ਰੱਖਣੀ ਚਾਹੀਦੀ ਹੈ। ਭਾਰਤੀ ਜਸੂਸਾਂ ਵੱਲੋਂ ਅਫਵਾਹਾਂ ਵੀ ਉੱਡਣੀਆਂ ਹਨ। ਉਹਨਾਂ ਨੇ ਪੰਜਾਬ ਦੇ ਭਾਈਚਾਰਿਆਂ ਨੂੰ, ਜਿਨ੍ਹਾਂ ਵਿੱਚ ਹਿੰਦੂ ਭਾਈਚਾਰਾ ਵੀ, ਇਹਨਾਂ ਨੂੰ ਡਰਾਉਣ ਦਾ ਯਤਨ ਵੀ ਹੋਣਗੇ ਕਿ ਜਦ ਖਾਲਿਸਤਾਨ ਬਣ ਗਿਆ ਤੁਹਾਨੂੰ ਤਾਂ ਜੀ ਇਹਨਾਂ ਨੇ ਬਾਹਰ ਕੱਢ ਦੇਣਾ ਹੈ, ਤੁਹਾਡੇ ਨਾਲ ਤਾਂ ਜੀ 1947 ਵਾਲੇ ਉਜਾੜੇ ਵਾਲੀ ਗੱਲ ਹੋ ਜਾਣੀ ਹੈ। ਇਸ ਤਰ੍ਹਾਂ ਦਾ ਨਾ ਕੁਝ ਹੋਣਾ ਤੇ ਨਾ ਅਸੀਂ ਹੋਣ ਦੇਣਾ। ਪੰਜਾਬ ਦਾ ਹਿੰਦੂ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਹੈ। ਪੰਜਾਬ ਦਾ ਦਲਿਤ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਹੈ। ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਿੰਦੂ ਭਗਤਾਂ ਦੀ ਬਾਣੀ ਹੈ, ਮੁਸਲਮਾਨ ਭਗਤਾਂ ਦੀ ਬਾਣੀ ਹੈ, ਸਿੱਖਾਂ ਦੀ, ਭੱਟਾਂ ਦੀ ਬਾਣੀ ਹੈ, ਜਿੱਥੇ ਜਾਤ ਪਾਤ ਨੂੰ ਤੇ ਫਿਰਕੇ ਨੂੰ ਕੋਈ ਥਾਂ ਨਹੀਂ। ਖਾਲਸਾ ਰਾਜ ਜਾਂ ਖਾਲਿਸਤਾਨ ਦਾ ਤਾਂ ਆਧਾਰ ਗੁਰੂ ਗ੍ਰੰਥ ਸਾਹਿਬ ਹੈ। ਫਿਰ ਵੀ ਜੇ ਕਿਸੇ ਨੂੰ ਸ਼ੰਕਾ ਹੋਵੇ, ਉਹ ਸਿੱਖਾਂ ਦਾ ਪੁਰਾਣਾ ਇਤਿਹਾਸ ਫਰੋਲ ਕੇ ਦੇਖ ਲਓ। ਬਾਬਾ ਬੰਦਾ ਸਿੰਘ ਬਹਾਦਰ ਦਾ 8 ਸਾਲ ਰਾਜ ਰਿਹਾ, ਮਹਾਰਾਜਾ ਰਣਜੀਤ ਸਿੰਘ ਦਾ 40 ਸਾਲ ਰਾਜ ਰਿਹਾ, ਮਿਸਲਾਂ ਦਾ ਵੀ ਵੱਖਰਾ ਵੱਖਰਾ ਰਾਜ ਰਿਹਾ, ਕੁੱਲ 75 ਸਾਲ ਤੋਂ ਵੱਧ ਸਿੱਖਾਂ ਦਾ ਰਾਜ ਰਿਹਾ। ਉਹਨਾਂ ਵਿੱਚ ਕਿਹੜੀ ਜਾਤੀ ਪ੍ਰਜਾਤੀ ਜਾਂ ਕਿਸੇ ਧਰਮ ਨੂੰ ਤੰਗ ਕੀਤਾ ਗਿਆ, ਕਿਹੜੇ ਧਰਮ ਦੇ ਬੰਦਿਆਂ ਨੂੰ ਇੱਥੋਂ ਕੱਢਿਆ ਗਿਆ, ਕਿਹੜੇ ਧਰਮ ਦੇ ਬੰਦਿਆਂ ਨੂੰ ਤੰਗ ਕੀਤਾ ਗਿਆ ਜਾਂ ਕਤਲ ਕੀਤਾ ਗਿਆ, ਕਿੰਨੇ ਦੰਗੇ ਜਾਂ ਫਸਾਦ ਹੋਏ। ਉਹ ਸ਼ਾਸਨ ਜੋ ਖਾਲਸੇ ਦੇ ਅਧੀਨ ਸੀ, ਮੈਂ ਉਸ ਦੀ ਗੱਲ ਕਰ ਰਿਹਾ। ਕੋਈ ਇੱਕ ਉਦਾਹਰਣ ਕੋਈ ਟਿੱਪਣੀ 'ਚ ਪੇਸ਼ ਕਰਕੇ ਦੱਸ ਦਿਓ। ਹੁਣ ਵਾਲਾ ਰਾਜ ਤਾਂ ਉਸ ਤੋਂ ਵੀ ਬਿਹਤਰ ਤੇ ਵਧੀਆ ਹੋਣਾ ਹੈ। ਸਮਿਆਂ ਦੇ ਨਾਲ ਸਿੱਖ ਕੌਮ ਵੀ ਪਹਿਲਾਂ ਨਾਲੋਂ ਸਿਆਣੀ ਅਤੇ ਸਮਝਦਾਰ ਹੋਈ ਹੈ। ਹਰੇਕ ਹੀ ਸੰਸਾਰ ਦਾ ਵਿਅਕਤੀ ਸਮੇਂ ਦੇ ਨਾਲ ਸਿਆਣਾ ਹੁੰਦਾ ਹੈ। ਜੇ ਕੋਈ ਸਿਆਣਾ ਨਹੀਂ ਹੁੰਦਾ ਤਾਂ ਉਹ ਵਿਪਰ ਹੈ। ਉਹ ਭਾਰਤੀ ਭਗਤ ਹਨ ਜਿਹੜੇ ਮੰਦਬੁੱਧੀ, ਜਿਨ੍ਹਾਂ ਦਾ ਦਿਮਾਗ ਕੰਮ ਹੀ ਨਹੀਂ ਕਰਦਾ, ਜਿਨ੍ਹਾਂ ਦਾ ਕੰਮ ਹੈ ਕਾਂ ਦਾ ਹੀ ਜਹਾਜ਼ ਬਣਾ ਦੇਣਾ, ਜਿਨ੍ਹਾਂ ਦਾ ਕੰਮ ਹੈ ਸਿਰ ਪੀੜ ਦੀ ਜਿਹੜੀ ਗੋਲੀ ਹੈ ਉਸ ਨੂੰ ਬੰਬ ਬਣਾ ਦੇਣਾ। ਜ਼ਰੂਰੀ ਨਹੀਂ ਸੀ, ਪਰ ਮੈਂ ਇੱਕ ਉਦਾਹਰਣ ਦੇ ਦਿੰਦਾ। ਅਖੇ ਜੀ ਰਾਵਣ ਦਾ ਲੰਕਾ ਵਿੱਚ ਰਾਜ ਸੀ, ਰਾਮਚੰਦਰ ਜੀ ਬਨਵਾਸ ਅਯੁੱਧਿਆ ਦੇ ਆਲੇ ਦੁਆਲੇ ਕੱਟ ਰਹੇ ਹਨ, ਜਿੱਥੋਂ ਘੱਟੋ ਘੱਟ ਸ੍ਰੀਲੰਕਾ ਮੇਰੇ ਹਿਸਾਬ ਨਾਲ ਜੇ ਬਹੁਤਾ ਨੇੜੇ ਵੀ ਹੋਵੇ ਤਾਂ 1000 ਕਿਲੋਮੀਟਰ ਤੋਂ ਜ਼ਿਆਦਾ ਹੈ। ਉੱਥੋਂ ਇੱਕ ਏਡੇ ਵੱਡੇ ਅਮੀਰ ਅਤੇ ਸ਼ਕਤੀਸ਼ਾਲੀ ਰਾਜੇ ਦੀ ਭੈਣ ਜੰਗਲਾਂ ਦੇ ਵਿੱਚ ਕੀ ਕਰਦੀ ਫਿਰਦੀ ਸੀ ਏਡੀ ਦੂਰ, ਜਿਸ ਨੂੰ ਅਸੀਂ ਸਰੂਪਨਖਾ ਕਹਿੰਦੇ ਹਾਂ। ਮੇਰਾ ਕਹਿਣ ਦਾ ਭਾਵ ਆ ਕਿ ਸਿਰਫ ਇਤਿਹਾਸ ਦੇ ਵਿੱਚ ਗੱਪਾਂ ਗਪੌੜਾਂ, ਦਲਿਤਾਂ ਨੂੰ ਸ਼ੂਦਰ ਕਹਿ ਕੇ ਇਹਨਾਂ ਨੂੰ ਤੰਗ ਕਰੀ ਜਾਣਾ। ਆਹ 2 ਦਿਨ ਪਹਿਲਾਂ ਦੀ ਖਬਰ ਹੈ, ਇੱਕ ਬਾਹਰਲੀ ਸਟੇਟ ਦੇ ਵਿੱਚ ਮੁੰਡੇ ਦਾ ਵਿਆਹ ਸੀ ਕਿਸੇ ਦਲਿਤ ਵੀਰ ਦਾ, ਉਸ ਦਾ ਲਾਵਾਂ ਫੇਰੇ ਮੰਦਰ 'ਚ ਹੋਣ ਹੀ ਨਹੀਂ ਦਿੱਤੇ, ਉਸ ਨੂੰ ਮੰਦਰ 'ਚ ਵੜਨ ਹੀ ਨਹੀਂ ਦਿੱਤਾ। ਉਹ ਫਿਰ ਦੁਖੀ ਹੋਇਆ, ਹਾਰ ਕੇ ਇੱਕ ਮੁਸਲਮਾਨ ਮਜ਼ਾਰ ਦੇ ਉੱਤੇ ਜਾ ਕੇ ਉਹਨੇ ਆਪਣਾ ਕੰਮ ਕਰ ਲਿਆ। ਨਾਲੇ ਇਹ ਗੱਲ ਜਿਹੜੀ ਹੈਗੀ ਆ, ਪੰਜਾਬ ਦਾ ਦਲਿਤ ਵੀ ਸਮਝ ਲਵੇ ਵੀ ਕੀ ਤੁਹਾਡੇ ਨਾਲ ਪੰਜਾਬ 'ਚ ਇੱਦਾਂ ਕਦੀ ਹੋਇਆ? ਇੱਦਾਂ ਦੀਆਂ ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਕਿੰਨੀਆਂ ਘਟਨਾਵਾਂ ਰੋਜ਼ ਪੰਜਾਬ ਤੋਂ ਬਾਹਰ ਭਾਰਤ ਦੇ ਵੱਖਰੇ ਵੱਖਰੇ ਸੂਬਿਆਂ 'ਚ ਨਿੱਤ ਵਾਪਰਦੀਆਂ ਹਨ। ਜਦੋਂ ਸਿੱਖਾਂ ਖਿਲਾਫ ਇਹਨਾਂ ਦੀ ਜ਼ਰੂਰਤ ਹੁੰਦੀ ਹੈ, ਉਦੋਂ ਨਾਅਰੇ ਮਾਰਨ ਵਾਸਤੇ ਇਹਨਾਂ ਨੂੰ ਇਕੱਠੇ ਕਰ ਲੈਂਦੇ ਆ। ਜਦ ਸਮਾਂ ਆ ਜਾਂਦਾ, ਫਿਰ ਇਹਨਾਂ ਨੂੰ ਵੀ ਜੁੱਤੀ 'ਚ ਪਾ ਕੇ ਪਿਸ਼ਾਬ ਬਣਾਉਣ ਲੱਗ ਪੈਂਦੇ ਆ। ਯੂਪੀ ਦੇ ਵਿੱਚ ਵੀ ਇਹ ਘਟਨਾ ਹੋਈ, ਯੂਟਿਊਬ ਤੇ ਅਵੇਲੇਬਲ ਆ। ਖਾਲਿਸਤਾਨ ਬਣਦਿਆਂ ਹੀ ਸਭ ਤੋਂ ਪਹਿਲਾਂ ਅਸੀਂ ਜਾਤ ਪਾਤ ਦਾ ਜੱਬ ਵੱਢਾਂਗੇ, ਵਰਣ ਵੰਡ ਦੀ ਜੜ੍ਹ ਪੁੱਟਾਂਗੇ। ਜਾਤ ਦੇ ਸੰਬੰਧ ਦੇ ਵਿੱਚ ਮੈਂ ਥੋੜ੍ਹਾ ਜਿਹਾ ਵਿਸਥਾਰ ਦੇਣਾ ਚਾਹਾਂਗਾ। ਜਾਤ ਦਾ ਸ਼ਬਦਿਕ ਅਰਥ ਹੈਗਾ ਜਿਵੇਂ ਕਿਸੇ ਨੂੰ ਆਪਾਂ ਜਾਣਦੇ ਹਾਂ, ਜਾਣਨਾ, ਜਾਤਾ, ਜਾਣਿਆ ਗਿਆ, ਹੈ ਨਾ। ਮੰਨਦੇ ਹਾਂ ਕਿ ਹਰ ਬੰਦੇ ਦੇ ਮਾਨਸਿਕਤਾ ਦੇ ਵਿੱਚ ਉਸ ਦੇ ਕਿੱਤੇ ਦਾ ਅਸਰ ਜ਼ਰੂਰ ਹੁੰਦਾ ਹੈ। ਕਿਸਾਨ ਦਾ, ਜੱਟ ਦਾ ਆਪਣਾ ਸੁਭਾਅ ਹੋਵੇਗਾ, ਚਮੜੇ ਦਾ ਕੰਮ ਕਰਨ ਵਾਲੇ ਦਾ ਆਪਣਾ ਸੁਭਾਅ ਹੋਵੇਗਾ, ਝਿਊਰ, ਛੀਂਬੇ, ਨਾਈ, ਜੋ ਜੋ ਵੀ ਆ ਬ੍ਰਾਹਮਣ ਨੇ ਬਣਾਈਆਂ ਜਾਤਾਂ ਜਾਂ ਕਿੱਤੇ ਨੇ, ਇਹਨਾਂ ਕਿੱਤਿਆਂ ਦੇ ਜਿੱਦਾਂ ਦਾ ਅਸੀਂ ਕੰਮ ਕਰਦੇ ਹਾਂ, ਉੱਦਾਂ ਦਾ ਸਾਡਾ ਮਾਨਸਿਕ ਅਵਸਥਾ ਬਣਦੀ ਹੈ। ਜੇ ਕਿਸੇ ਦੇ ਕਿੱਤੇ ਨੂੰ ਜਾਣਨਾ ਹੀ ਹੋਵੇ ਤਾਂ ਫਾਰਮ ਦੇ ਵਿੱਚ ਅਸੀਂ ਭਰ ਸਕਦੇ ਹਾਂ, ਤੇਰਾ ਆਕੂਪੇਸ਼ਨ ਕੀ ਹੈ, ਉਹ ਟਿਕ ਮਾਰ ਕੇ ਕਰ ਦੇਗਾ, ਮੈਂ ਆਹ ਕੰਮ ਕਰਦਾ। ਤੇ ਸਿੱਖੀ ਸਿਧਾਂਤਾਂ ਦੇ ਵਿੱਚ ਕਿਰਤ ਨੂੰ ਵਡਿਆਇਆ ਗਿਆ ਹੈ, ਕਿਰਤ ਕੋਈ ਵੀ ਹੋਵੇ। ਚਮੜੇ ਦਾ ਕੰਮ ਕਰਨਾ ਕਿਰਤ ਨਹੀਂ? ਕੀ ਉਹ ਕਿਰਤ ਪਵਿੱਤਰ ਨਹੀਂ? ਹਰੇਕ ਕਿਰਤ ਪਵਿੱਤਰ ਹੈ ਜਿਹੜੀ ਹੱਕ ਹਲਾਲ ਦੀ ਹੈ। ਜੇ ਕੋਈ ਸੁਨਿਆਰਿਆਂ ਦੀ ਦੁਕਾਨ ਲੁੱਟ ਕੇ ਸੋਨਾ ਲਿਜਾਣ ਦਾ ਹੀ ਕੰਮ ਕਰਨ ਲੱਗ ਪਿਆ ਚੋਰੀ, ਤੇ ਕੀ ਉਸ ਚੋਰ ਨੂੰ ਆਪਾਂ ਸੁਨਿਆਰਾ ਤਾਂ ਨਹੀਂ ਕਹਿਣ ਲੱਗ ਜਾਵਾਂਗੇ ਨਾ? ਚੋਰ ਨੇ ਚੋਰ ਹੀ ਰਹਿਣਾ ਤੇ ਕਿਰਤੀ ਨੇ ਕਿਰਤੀ ਰਹਿਣਾ। ਕਿਰਤੀ ਦੀ ਵਡਿਆਈ ਭਾਈ ਲਾਲੋ ਵਾਂਗੂ ਹਮੇਸ਼ਾ ਹਰੇਕ ਯੁੱਗ ਵਿੱਚ, ਸਿੱਖੀ ਯੁੱਗ ਵਿੱਚ ਹਮੇਸ਼ਾ ਹੋਏਗੀ। ਮੰਨ ਲਓ ਕਿ ਕੋਈ ਚਮੜੇ ਦਾ ਕੰਮ ਕਰਦਾ, ਜਿਸ ਨੂੰ ਅਸੀਂ ਚਮਾਰ ਕਹਿ ਦਿੱਤਾ, ਉਹਨਾਂ ਦਾ ਪਰਿਵਾਰ ਪੜ੍ਹ ਲਿਖ ਕੇ ਅਫਸਰ ਬਣ ਗਿਆ ਜਾਂ ਵੱਡੇ ਬਿਜ਼ਨਸਮੈਨ ਬਣ ਗਏ, ਉਹਨਾਂ ਨੇ ਧੰਦਾ ਕਿੱਤਾ ਛੱਡ ਵੀ ਦਿੱਤਾ। ਹੁਣ ਜਦ ਅਗਲਾ ਅਫਸਰ ਬਣ ਜਾਏਗਾ ਤਾਂ ਉਸ ਦੀ ਮਾਨਸਿਕ ਅਵਸਥਾ ਵੀ ਨਾਲ ਹੀ ਬਦਲ ਜਾਣੀ ਹੈ। ਫਿਰ ਉਹ ਪੁਰਾਣੀ ਜਿਹੜੀ ਜਾਤ ਜਾਂ ਜਿਹੜਾ ਸੁਭਾਅ ਆ, ਉਹ ਕਿਵੇਂ ਉਹਦੇ ਨਾਲ ਚੁੰਬੜਿਆ ਰਹੂ? ਤੇ ਰਹਿਣਾ ਹੀ ਨਹੀਂ। ਫਿਰ ਘੁੰਮ ਘੁਮਾ ਕੇ ਅੰਬੇਦਕਰ ਮੇਰੇ ਸਾਹਮਣੇ ਆ ਗਿਆ। ਉਸ ਨੇ ਕਾਨੂੰਨੀ ਤੌਰ ਤੇ ਜਾਤ ਨੂੰ ਨਿਸ਼ਚਿਤ ਕਰ ਦਿੱਤਾ ਹੈ, ਜੋ ਕਿ ਸੰਭਵ ਹੀ ਨਹੀਂ ਹੈ। ਕਿਸੇ ਵੀ ਵਿਅਕਤੀ ਦਾ ਬਜ਼ੁਰਗ ਕਿਹੜਾ ਕੰਮ ਕਰਦੇ ਸੀ, ਉਸ ਜਿਹੜੀ ਅਗਲੀ ਪੀੜ੍ਹੀ ਆ, ਉਹ ਕੋਈ ਹੋਰ ਕੰਮ ਕਰਨ ਲੱਗ ਜਾਂਦੀ ਹੈ, ਫਿਰ ਤਾਂ ਉਸ ਦੀ ਜਾਤ ਵੀ ਬਦਲ ਗਈ। ਜੇ ਮਜ਼੍ਹਬੀ ਸਿੱਖ ਅਮੀਰ ਹੋ ਕੇ 100 ਕਿੱਲਾ ਜ਼ਮੀਨ ਖਰੀਦਣ ਦੇ ਸਮਰੱਥ ਹੋ ਗਿਆ ਤੇ ਉਹ ਜੱਟ ਹੀ ਬਣ ਜਾਣਾ, ਉਹਨੇ ਕਿਸਾਨ ਹੀ ਹੋ ਜਾਣਾ। ਗੱਲ ਤਾਂ ਕਿੱਤੇ ਦੀ ਹੈ, ਕਿੱਤਾ ਜਾਤ ਨਹੀਂ ਹੈ। ਜਾਤ ਦਾ ਅਰਥ ਹੁੰਦਾ ਸਿਰਫ ਇੱਕ ਬੰਦੇ ਦੀ ਪਹਿਚਾਣ। ਖਾਲਸਾ ਰਾਜ ਦੇ ਵਿੱਚ ਕਿਸੇ ਜਾਤ ਜੂਤ ਦਾ ਰੌਲਾ ਨਹੀਂ ਹੋਣਾ। ਭਾਰਤੀ ਭਗਤਾਂ ਵੱਲੋਂ ਇਹ ਪ੍ਰਾਪੇਗੰਡੇ ਅਕਸਰ ਕੀਤੇ ਜਾਂਦੇ ਨੇ। ਉਹ ਟਿੱਪਣੀਆਂ ਵਿੱਚ ਵੀ ਆਣ ਕੇ ਬਥੇਰੀਆਂ ਛੁਰਲੀਆਂ ਛੱਡਦੇ ਨੇ, ਸਾਡੀ ਸਿਹਤ ਉੱਤੇ ਕੋਈ ਅਸਰ ਨਹੀਂ। ਕਈ ਵਾਰ ਤਾਂ ਇਹ ਵੀ ਕਹਿ ਦਿੰਦੇ ਨੇ, ਮੈਂ ਜੀ ਤੁਹਾਡੀ ਫਲਾਣੀ ਵੀਡੀਓ ਦੇਖੀ, ਉਹਦੇ 'ਚ ਤੇ ਬੜੀ ਬੱਚਿਆਂ ਵਾਲੀਆਂ ਗੱਲਾਂ ਕੀਤੀਆਂ ਸੀ। ਉਹ ਭਾਈ, ਮੈਂ ਹੈ ਹੀ ਬੱਚਾ ਹਾਂ ਤੇ ਮੈਂ ਬੱਚਿਆਂ ਵਾਲੀਆਂ ਹੀ ਗੱਲਾਂ ਕਰਾਂਗਾ। ਤੁਸੀਂ ਜੇ ਮਹਾਨ ਵਿਦਵਾਨ ਹੋ, ਸਿਆਣੇ ਹੋ, ਕੋਈ ਪੈਗੰਬਰ ਵਲੀ ਹੋ, ਤੇ ਤੁਸੀਂ ਆਪਣੀ ਜਗ੍ਹਾ ਲੱਭੋ ਨਾ, ਤੁਸੀਂ ਕਿਹਨੂੰ ਸੁਣਨਾ? ਮੈਂ ਕੋਈ ਸਪੈਸ਼ਲ ਕਾਰਡ ਥੋੜ੍ਹੀ ਭੇਜਿਆ ਕਿ ਤੁਸੀਂ ਮੇਰੀ ਵੀਡੀਓ ਜ਼ਰੂਰ ਸੁਣੋ। ਅਸੀਂ ਤਾਂ ਭਰਾਵਾ ਮਾਰੂਥਲ ਦੇ ਵਿੱਚ ਖਾਲਸਾ ਰਾਜ ਦਾ ਖੂਹ ਲਾ ਕੇ ਬੈਠੇ ਹਾਂ। ਜਿਹਨੂੰ ਪਿਆਸ ਲੱਗੀ ਉਹਨੇ ਭੱਜੇ ਆਉਣਾ ਤੇ ਆਪਾਂ ਬਗੈਰ ਕਿਸੇ ਵਿਤਕਰੇ ਦੇ ਹਰ ਇੱਕ ਨੂੰ ਜਲ ਛਕਾਉਣਾ, ਇਹ ਮੇਰਾ ਧਰਮ ਹੈ। ਜੇ ਤੇਰੀ ਕਿਸੇ ਪਿਆਸ ਦੀ ਪੂਰਤੀ ਨਹੀਂ ਹੁੰਦੀ ਤਾਂ ਤੂੰ ਕੋਈ ਹੋਰ ਖੂਹ ਲੱਭ। ਵੈਸੇ ਵੀ ਅਸੀਂ ਜਲ ਛਕਾਉਂਦੇ ਹਾਂ, ਗਊ ਮੂਤਰ ਨਹੀਂ ਛਕਾਉਂਦੇ, ਵੀ ਚੇਤਾ ਰੱਖੋ। ਜੇ ਗਊ ਮੂਤਰ ਛਕਣ ਵਾਲੇ ਨੇ, ਉੱਥੇ ਜਾਓ ਜਿੱਥੇ ਗਾਈਆਂ ਨੇ। ਅਸੀਂ ਨਖਿੱਧ ਸਵਾਦਾਂ ਦੀ ਪੂਰਤੀ ਨਹੀਂ ਕਰਨ ਵਾਲੇ। ਸਮਝਦਾਰ ਲਈ ਇਸ਼ਾਰਾ ਕਾਫੀ ਹੁੰਦਾ, ਉਮੀਦ ਆ ਸਮਝ ਗਏ ਹੋਵੋਗੇ। ਭਾਰਤੀ ਭਗਤਾਂ ਦੀ ਲੜਾਈ ਦਾ ਆਧਾਰ ਦੇਖੋ। ਕਹਿੰਦੇ ਦੋ ਭਰਾ ਸਨ, ਦੋਵਾਂ ਦੇ ਘਰ ਅਲੱਗ-ਅਲੱਗ ਸੀ, ਅੱਡ ਹੋ ਗਏ ਤੇ ਹਵੇਲੀ ਉਹਨਾਂ ਦੀ ਸਾਂਝੀ ਸੀ। ਹਵੇਲੀ ਵਿੱਚ ਵੀ ਉਹਨਾਂ ਨੇ ਆਪਣਾ ਆਪਣਾ ਥਾਂ ਜਿਹੜਾ ਵੰਡ ਲਿਆ ਕਿ ਇੱਧਰ ਪਸ਼ੂ ਮੈਂ ਆਪਣੇ ਬੰਨੂੰਗਾ ਤੇ ਇੱਧਰ ਤੂੰ ਬੰਨ੍ਹੀਂ। ਇੱਕ ਭਰਾ ਨੇ ਦੂਜੇ ਭਰਾ ਨੂੰ ਦੱਸਿਆ ਕਿ ਮੈਂ ਕੱਲ੍ਹ ਨੂੰ ਮੱਝ ਲੱਗਾ ਖਰੀਦਣ। ਉਹ ਦੂਸਰਾ ਭਰਾ ਅੱਗਿਓਂ ਕਹਿੰਦਾ, ਅੱਛਾ, ਮੱਝ ਖਰੀਦਣ ਲੱਗਾ ਤੇ ਬੰਨ੍ਹਣੀ ਕਿੱਥੇ ਆ? ਉਹ ਹੱਥ ਦਾ ਇਸ਼ਾਰਾ ਕਰਕੇ ਪੈਰ ਨਾਲ ਨਿਸ਼ਾਨੀ ਜਿਹੀ ਲਾ ਕੇ ਕਹਿੰਦਾ, ਇੱਥੇ ਕਹਿੰਦਾ ਕਿੱਲਾ ਗੱਡ ਲੈਣਾ ਆਪਾਂ।
ਦੂਜੇ ਭਰਾ ਨੇ ਧੱਕਾ ਮਾਰ ਕੇ ਥੱਲੇ ਸਿੱਟ ਤਾ, ਨਾਲੇ ਗਾਲਾਂ ਕੱਢਣ ਲੱਗ ਪਿਆ। ਕਹਿੰਦਾ, "ਇੱਥੇ ਤੂੰ ਕਿੱਦਾਂ ਗੱਡ ਲੇਂਗਾ ਕਿੱਲਾ?" ਉਹ ਕਹਿੰਦਾ, "ਭਰਾਵਾ, ਜਦ ਮੇਰੇ ਹਿੱਸੇ ਵਾਲਾ ਥਾਂ, ਪਾਸੇ ਵਾਲਾ, ਮੈਂ ਇਹਦੇ 'ਚ ਹੀ ਗੱਡੂੰਗਾ, ਹੁਣ ਤੇਰੇ 'ਚ ਥੋੜ੍ਹੀ ਵੰਡਣਾ।" ਕਹਿੰਦਾ, "ਲੈ ਕਮਾਲ ਹੋ ਗਈ," ਕਹਿੰਦਾ, "ਤੂੰ," ਕਹਿੰਦਾ, "ਕਿੱਲਾ ਐਵੇਂ ਹੀ ਗੱਡ ਲੇਂਗਾ?" ਝਗੜਾ ਵੱਧਦਾ ਗਿਆ। ਇੱਕ ਲਾਗੋਂ ਸਿਆਣਾ ਬੰਦਾ ਲੰਘਿਆ, ਬਜ਼ੁਰਗ, ਉਹਨੇ ਆਵਾਜ਼ ਮਾਰੀ, ਪੁੱਛਿਆ, "ਕੀ ਗੱਲ ਹੋਈ?" ਜਦ ਉਹਨਾਂ ਸਾਰੀ ਗੱਲ ਦੱਸੀ ਤਾਂ ਉਹਨੇ ਕਿਹਾ, "ਮੱਝ ਕਿੱਥੇ ਆ?" ਉਹ ਕਹਿੰਦੇ, "ਜੀ ਮੱਝ ਤਾਂ ਅਜੇ ਖਰੀਦਣੀ ਹੈ।" ਪਰ ਜਿਸ ਭਰਾ ਨੂੰ ਮੱਝ ਖਰੀਦਣ ਤੋਂ ਈਰਖਾ ਸੀ, ਉਹ ਪਹਿਲਾਂ ਹੀ ਉਹਦੇ ਨਾਲ ਲੜਨ ਲੱਗ ਗਿਆ। ਇਹ ਭਾਰਤੀ ਭਗਤ ਦੀ ਖਾਲਿਸਤਾਨ ਦੇ ਵਿਰੁੱਧ ਇਹੀ ਲੜਾਈ ਹੈ। ਸ਼ੁਰੂ ਸ਼ੁਰੂ ਦੇ ਵਿੱਚ ਮੇਰੇ ਵੀਰ ਸਾਰੇ ਪੰਜਾਬੀ ਭਰਾ ਸੁਣਦੇ ਨੇ, ਇਹ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ ਹੁੰਦੇ। ਤੁਸੀਂ ਕਿਤੇ ਗੱਲ ਕਰ ਦਿਓ ਨਾ ਖਾਲਿਸਤਾਨ ਦੀ, ਇਹਨਾਂ ਕਹਿ ਦੇਣਾ, "ਲੈ, ਹਮ Khalastan तो बनने नहीं देंगे।" ਚੰਗੇ ਭਲੇ ਪੰਜਾਬੀ ਬੋਲਦੇ ਬੋਲਦੇ ਹਿੰਦੀ ਬੋਲਣ ਲੱਗ ਪੈਂਦੇ। ਇਹ ਸਿਲਸਿਲਾ ਕਈ ਦਹਾਕੇ ਚੱਲਦਾ ਰਿਹਾ। ਗੱਲ ਰੈਫਰੈਂਡਮ ਤੇ ਪਹੁੰਚ ਗਈ। ਫਿਰ ਇਹਨਾਂ ਭਾਰਤੀ ਭਗਤਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ, "ਹਾਂ ਹਾਂ, ਠੀਕ ਹੈ, ਤੁਸੀਂ ਅਮਰੀਕਾ ਦੇ ਵਿੱਚ ਹੀ ਖਾਲਿਸਤਾਨ ਬਣਾ ਲਿਓ ਆਪਣਾ।" ਹੁਣ ਥੋੜ੍ਹੀ ਥੋੜ੍ਹੀ ਗੱਲ ਸ਼ਾਇਦ ਇਹਨਾਂ ਦੇ ਦਿਮਾਗ ਵਿੱਚ ਪਕੜ ਵਿੱਚ ਆਉਣ ਲੱਗੀ। ਹੁਣ ਪਤਾ ਕੀ ਕਹਿਣ ਲੱਗ ਗਏ? "ਅਮਰੀਕਾ ਭਾਰਤ को ਤੋੜਨਾ ਚਾਹਤਾ ਹੈ।" ਖਾਲਿਸਤਾਨ ਤਾਂ ਭਰਾਵਾ ਅਮਰੀਕਾ 'ਚ ਹੀ ਬਣਾ ਲੈਣਾ ਅਸੀਂ, ਤੇ ਭਾਰਤ ਕਿਵੇਂ ਟੁੱਟੇਗਾ? ਪੰਜਾਬੀ 'ਚ ਕਹਿੰਦੇ ਹੁੰਦੇ ਨਾ, ਆਪੇ ਥੁੱਕ ਕੇ ਆਪੇ ਹੀ ਮੁੜ ਕੇ ਚੱਟਣ ਆ ਜਾਂਦੇ 5 ਮਿੰਟਾਂ ਬਾਅਦ। SFJ ਨੂੰ ਇਹ ਜੀ ਅੱਤਵਾਦੀ ਜਥੇਬੰਦੀ ਕਾਨੂੰਨੀ ਤੌਰ ਤੇ ਐਲਾਨਤਾ, ਖਾਲਿਸਤਾਨੀ ਟੈਰਰਿਸਟ, ਖਾਲਿਸਤਾਨੀ ਅੱਤਵਾਦੀ। ਵੋਟਾਂ ਪਾਉਣ ਵਾਲੇ ਵੀ ਇਹਨਾਂ ਨੇ ਅੱਤਵਾਦੀ ਡਿਕਲੇਅਰ ਕਰ ਛੱਡੇ। ਜਦੋਂ ਸੰਸਾਰ ਦੇ ਲੋਕਾਂ ਨੇ ਦੇਖਿਆ ਵੀ ਇਹ ਤੇ ਟੈਰਰਿਜ਼ਮ ਵਾਲਾ ਕੰਮ ਹੀ ਕੋਈ ਨਹੀਂ ਹੈਗਾ, ਜਦੋਂ ਉਹਨਾਂ ਨੇ ਇਹਨਾਂ ਨੂੰ ਸਵਾਲ ਕੀਤੇ ਵੀ ਇਹ ਤੇ ਇੱਦਾਂ ਦੀ ਕੋਈ ਕਹਾਣੀ ਹੈ ਹੀ ਨਹੀਂ ਸਿੱਖਾਂ 'ਚ, ਫੇਰ ਇਹ ਆਪਣੀ ਸਟੇਟਮੈਂਟ ਬਦਲ ਲੈਂਦੇ ਆ। ਹੁਣ ਇਹਨਾਂ ਨੇ ਸੈਪਰੇਟਿਸਟ ਕਹਿਣਾ ਸ਼ੁਰੂ ਕਰ ਦਿੱਤਾ, ਵੱਖਵਾਦੀ। ਅਸਲ ਵਿੱਚ ਭਾਰਤੀ ਭਗਤਾਂ ਨੂੰ ਇੱਕ ਵਹਿਮ ਹੋ ਗਿਆ ਵੀ ਜੋ ਅਸੀਂ ਬੋਲ ਦਿੱਤਾ ਸੰਸਾਰ 'ਚ ਉਹੀ ਚੱਲਣਾ ਹੈ। ਐਵੇਂ ਹੀ ਝੂਠੀਆਂ ਸੱਚੀਆਂ ਫੀਲਿੰਗਾਂ ਜਿਹੀਆਂ ਲੈਂਦੇ ਰਹਿੰਦੇ। ਮੋਦੀ ਨੇ ਤਾਂ ਕਹਿੰਦੇ ਭਾਰਤ ਨੂੰ ਵਿਸ਼ਵ ਗੁਰੂ ਬਣਾ ਤਾ। ਇਹ 'ਚ ਕੋਈ ਨਹੀਂ, ਵਿਸ਼ਵ ਗੁਰੂ ਬਣਾ ਤਾ, ਪਰ ਬਣਾਇਆ ਕਾਹਦਾ? ਗਰੀਬੀ ਦਾ, ਜਲਾਲਤ ਦਾ, ਅਨਪੜ੍ਹਤਾ ਦਾ, ਗਰੀਬ ਦਲਿਤਾਂ ਵਿਚਾਰਿਆਂ ਨੂੰ ਤੰਗ ਕਰਨ ਦਾ। ਆਹ ਕੱਲ੍ਹ ਪਰਸੋਂ ਦੀ ਖਬਰ ਇੱਕ ਮੈਂ ਸੁਣੀ, ਕਾਲਜ ਦੀ ਪ੍ਰੋਫੈਸਰ ਬੀਬੀ ਆਪਣੇ ਕਮਰੇ ਦੇ ਆਲੇ ਦੁਆਲੇ ਬਾਹਰਲੇ ਪਾਸੇ ਤੇ ਅੰਦਰਲੇ ਪਾਸੇ ਪੋਚਾ ਫੇਰਨ ਲੱਗੀ, ਗਾਂ ਦੇ ਗੋਬਰ ਦਾ, ਜਿਹਨੂੰ ਆਪਾਂ ਗੋਹਾ ਕਹਿੰਦੇ ਨੇ ਪੰਜਾਬੀ 'ਚ। ਜਦੋਂ ਸਟੂਡੈਂਟ ਜਾਂ ਹੋਰ ਕੋਈ ਉੱਥੇ ਬੰਦੇ ਆਏ ਤਾਂ ਉਹਨਾਂ ਨੇ ਆਣ ਕੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਵੀ ਸਾਨੂੰ ਤਾਂ ਮੁਸ਼ਕ ਆ ਰਿਹਾ, ਇਹ ਕੀ ਗੰਦ ਪਾ ਤਾ। ਜਦ ਉਹਨੇ ਹਾਲਾਤ ਗੜਬੜ ਹੁੰਦੇ ਦੇਖੇ ਤਾਂ ਫਿਰ ਉਹ ਤਾਂ ਹੌਲੀ ਜਿਹੀ ਖਿਸਕ ਗਈ। ਆਹ ਹਾਲਤ ਤੇ ਇਹਨਾਂ ਦੇ ਪ੍ਰੋਫੈਸਰਾਂ ਦੀ ਹੈ। ਕਿਸੇ ਨੂੰ ਯਕੀਨ ਨਾ ਹੋਵੇ ਤਾਂ ਸਰਚ ਮਾਰਿਓ, ਤੁਹਾਨੂੰ ਯੂਟਿਊਬ ਤੇ ਸਾਰਾ ਸਮਾਨ ਲੱਭ ਜੂਗਾ। ਹੁਣ ਅੰਤਰਰਾਸ਼ਟਰੀ ਹਾਲਾਤਾਂ ਨੂੰ ਦੇਖ ਕੇ ਇਹਨਾਂ ਦਾ ਪੜ੍ਹਿਆ ਲਿਖਿਆ ਕੁਲੀਨ ਵਰਗ ਅਖਬਾਰਾਂ ਵਿੱਚ ਆਰਟੀਕਲ ਲਿਖਣ ਲੱਗ ਗਿਆ, ਕਹਿੰਦੇ ਪੰਜਾਬ ਦੇ ਹਿੰਦੂਆਂ ਨੂੰ ਵੀ ਹੱਕ ਦਿਓ ਕਿ ਉਹ ਵੀ ਆਪਣੀ ਵੋਟ ਪਾ ਸਕਣ। ਹੁਣ ਇੰਨੀ ਸਿੰਪਲ ਤੇ ਸਧਾਰਨ ਗੱਲ ਉਸ ਪੜ੍ਹੇ ਲਿਖੇ ਬੰਦੇ ਨੂੰ ਸਮਝ ਨਹੀਂ ਆਈ ਵੀ ਵੋਟਾਂ ਤੇ ਅਮਰੀਕਾ 'ਚ ਪੈਣ ਡਈਆਂ ਤੇ ਪੰਜਾਬ ਦੇ ਵਿੱਚ ਵਾਲੇ ਹਿੰਦੂ ਭਾਈਚਾਰੇ ਨੂੰ ਹੁਣ ਮਤਲਬ ਗੱਡੇ ਤੇ ਲੱਦ ਕੇ ਲੈ ਕੇ ਜਾਈਏ ਅਮਰੀਕਾ 'ਚ। ਓ ਭਰਾਵਾ, ਵੋਟ ਤਾਂ ਉਹੀ ਪਾਊਗਾ ਨਾ ਜਿਹੜੇ ਮੁਲਕ 'ਚ ਜਿੱਥੇ ਰੈਫਰੈਂਡਮ ਹੋ ਰਿਹਾ। ਹਾਂ, ਜਦ ਕਿਤੇ ਜੇ ਪੰਜਾਬ 'ਚ ਹੋਇਆ ਤਾਂ ਤੁਸੀਂ ਪਾ ਲਿਓ ਵੋਟ। ਪਾਉਣੀ ਤੇ ਤੁਸਾਂ ਪੰਜਾਬ ਦੇ ਵਿਰੁੱਧ 'ਚ ਹੀ ਆ, ਉਹ ਕਰਤੂਤਾਂ ਤੁਹਾਡੀਆਂ ਦੱਸਦੀਆਂ ਹੀ ਆ। ਪੰਜਾਬ ਦੇ ਤਿੰਨ ਟੋਟੇ ਹਿਮਾਚਲ ਤੇ ਹਰਿਆਣਾ ਲਾਹ ਕੇ ਤੁਹਾਡੀਆਂ ਵੋਟਾਂ ਨੇ ਕੀਤੇ ਸੀ। ਬੋਲਣੀ ਪੰਜਾਬੀ, ਰੋਟੀ ਵੀ ਪੰਜਾਬੀ 'ਚ ਖਾਣੀ, ਡਕਾਰ ਵੀ ਪੰਜਾਬੀ 'ਚ ਮਾਰਨਾ, ਰੋਣਾ ਵੀ ਪੰਜਾਬੀ 'ਚ, ਹੱਸਣਾ ਵੀ ਪੰਜਾਬੀ 'ਚ, ਕੋਈ ਮਰ ਗਿਆ ਤਾਂ ਵੈਣ ਵੀ ਪੰਜਾਬੀ 'ਚ ਪਾਉਣੇ। ਤੇ ਲਿਖਾਇਆ ਕਿ ਸਾਡੀ ਮਾਂ ਬੋਲੀ ਹਿੰਦੀ ਹੈ। ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਲੱਡੂ ਕਿਹਨੇ ਵੰਡੇ ਸੀ? ਪਹਿਲੀ ਗੱਲ ਕਿ ਲੱਡੂ ਵੰਡਣ ਦਾ ਇੰਨਾ ਚਾਅ ਕਾਹਤੇ ਚੜ੍ਹਿਆ ਸੀ? ਸਿਆਣੇ ਬੰਦੇ, ਜੇ ਦੁਸ਼ਮਣ ਦੇ ਘਰ ਵਿੱਚ ਕੋਈ ਲਾਸ਼ ਪਈ ਹੋਵੇ ਨਾ, ਤੇ ਸਿਆਣਾ ਬੰਦਾ ਦੁਸ਼ਮਣ ਦੇ ਘਰ ਵੀ ਅਫਸੋਸ ਕਰਨ ਚਲਾ ਜਾਂਦਾ ਕਿ ਮਾੜਾ ਹੋਇਆ। ਇਹ ਏਡੇ ਨਖਿੱਧ ਵਿਚਾਰਧਾਰਾ ਇਹਨਾਂ ਦੀ, ਏਡੀ ਨਖਿੱਧ ਵਿਚਾਰਧਾਰਾ ਕਿ ਇਹਨਾਂ ਨੂੰ ਚਾਅ ਚੜ੍ਹਦਾ, ਢੋਲ ਵਜਾਉਂਦੇ ਨੇ ਇਹ। ਆਹ ਕਿਸਾਨਾਂ ਦਾ ਮੋਰਚਾ ਜਿੱਦਣ ਇਹਨਾਂ ਨੇ ਫੋਰਸਫੁਲੀ ਜ਼ਬਰਦਸਤੀ ਘੜੀਸ ਧੂਹ ਕੇ ਕੱਢਿਆ, ਉੱਥੇ ਵੀ ਇੱਕ ਪੰਡਤ ਬਾਬੂ ਜੀ ਗੱਡੀ 'ਚ ਉਤਰ ਕੇ ਲੱਡੂ ਵੰਡਣ ਲੱਗਾ। ਉਹਨੂੰ ਕੋਈ ਪੁੱਛੇ, ਭਰਾਵਾ, ਤੇਰਾ ਕਿਸਾਨਾਂ ਨੇ ਕੀ ਪੈਰ ਮਿੱਧਿਆ? ਆ ਜਿਹੜੀ ਸ਼ਾਮ ਨੂੰ ਤੂੰ ਰੋਟੀ ਡੱਫਦਾ ਹੈ, ਇਹਨਾਂ ਕਿਸਾਨਾਂ ਦੀ ਬੀਜੀ ਖਾ ਰਿਹਾ ਤੂੰ। ਆ ਜਿੰਨੇ ਸ਼ਿਵ ਸੈਨਾ ਵਾਲੇ ਪੰਜਾਬ ਦੇ ਵਿੱਚ ਜਿੰਨੇ ਭਗਤ ਨੇ, ਸਿੱਖਾਂ ਦੀਆਂ ਧੀਆਂ ਭੈਣਾਂ ਨੌਲਦੇ ਰਹੇ, ਸਿੱਖਾਂ ਨੂੰ ਅੱਜ ਤੱਕ ਇਹ ਗਾਲਾਂ ਕੱਢਦੇ ਨੇ। ਕਿਸੇ ਵੀ ਹਿੰਦੂ ਜਥੇਬੰਦੀ ਨੇ ਸਿੱਖਾਂ ਦੇ ਹੱਕ 'ਚ ਬੋਲਿਆ? ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਕੋਈ ਹਿੰਦੂ ਜਥੇਬੰਦੀ ਖੜ੍ਹੀ ਸਿੱਖਾਂ ਨਾਲ? ਫਿਰ ਤੁਸੀਂ ਕਹਿੰਦੇ ਹੋ ਖਾਲਿਸਤਾਨ ਬਣ ਗਿਆ ਤੇ ਸਾਡੇ ਨਾਲ 1947 ਵਾਲਾ ਉਜਾੜਾ ਹੋ ਜਾਣਾ। ਭਾਈ, ਇਦਾਂ ਦਾ ਹੋਣਾ ਤਾਂ ਕੁਛ ਨਹੀਂ, ਪਰ ਇਹ ਤੁਹਾਡਾ ਅੰਦਰਲੇ ਪਾਪ ਆ, ਤੁਹਾਡਾ ਅੰਦਰਲਾ ਡਰ ਆ, ਜਿਹੜੀਆਂ ਤੁਸੀਂ ਕਰਤੂਤਾਂ ਪੰਜਾਬ ਵਿਰੁੱਧ ਕੀਤੀਆਂ, ਉਸ ਕਰਕੇ ਤੁਸੀਂ ਡਰੀ ਜਾਂਦੇ ਹੋ ਕਿ ਸਾਡੇ ਨਾਲ ਇਦਾਂ ਹੋਣਾ, ਜਦ ਕਿ ਅਸੀਂ ਨਖਿੱਧ ਕੌਮ ਨਹੀਂ ਹੈਗੇ। ਅਸੀਂ ਤਾਂ ਜੇ ਸਾਡੇ ਨਾਲ ਕੋਈ ਬਹਾਦਰ ਦੁਸ਼ਮਣ ਮੈਦਾਨੇ ਜੰਗ ਵਿੱਚ ਸਾਡੇ ਹੱਥੋਂ ਮਾਰਿਆ ਜਾਵੇ ਨਾ, ਉਸ ਨੂੰ ਵੀ ਅਸੀਂ ਸਲੂਟ ਮਾਰਦੇ ਹਾਂ ਕਿ ਬਹਾਦਰੀ ਨਾਲ ਲੜਿਆ ਸੀ। ਤੇ ਤੁਹਾਡੀਆਂ ਫੌਜਾਂ ਨੇ ਦਰਬਾਰ ਸਾਹਿਬ ਤੇ ਹਮਲੇ ਦੇ ਵੇਲੇ ਜਨਰਲ ਸੁਬੇਗ ਸਿੰਘ ਦੀ ਬਹਾਦਰੀ ਨੂੰ ਕੀ ਸਲੂਟ ਮਾਰਿਆ? ਤੁਸਾਂ ਰੱਸਾ ਬੰਨ੍ਹ ਕੇ ਉਸ ਨੂੰ ਘੜੀਸਿਆ, ਉਸ ਦੀ ਲਾਸ਼ ਨੂੰ। ਆਹ ਤੁਹਾਡੀ ਵਿਚਾਰਧਾਰਾ ਹੈ। ਇਸੇ ਵਿਚਾਰਧਾਰਾ ਕਰਕੇ ਹੁਣ ਤੁਹਾਨੂੰ ਡਰ ਲੱਗੀ ਜਾਂਦਾ ਹੈ। ਪਹਿਲਾਂ ਤੁਸੀਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ ਸੀ ਵੀ ਨਾ, ਖਾਲਿਸਤਾਨ बनने नहीं देंगे, ये तो हो ही नहीं सकता। ਹਾਲਾਂਕਿ ਅਜੇ ਕਿਹੜਾ ਐਲਾਨ ਹੋ ਗਿਆ ਵੀ ਇੰਨੀ ਤਰੀਕ ਨੂੰ ਖਾਲਿਸਤਾਨ ਬਣ ਜਾਣਾ, ਪਰ ਅੰਤਰਰਾਸ਼ਟਰੀ ਹਾਲਾਤ ਦੇਖ ਕੇ ਸਾਰਿਆਂ ਨੂੰ ਦਿਸ ਰਿਹਾ ਕਿ ਕੁਝ ਸਾਲਾਂ 'ਚ ਹੀ ਬਣ ਜਾਣਾ। ਤੇ ਸਾਨੂੰ ਤਾਂ ਫੇਰ ਵੀ ਤਰਸ ਹੀ ਆਉਣਾ ਤੁਹਾਡੇ ਤੇ। ਇਦਾਂ ਦਾ ਫਿਕਰ ਨਾ ਕਰੋ, ਖਾਲਿਸਤਾਨ ਦੇ ਵਿੱਚ ਹਰ ਇੱਕ ਨੂੰ ਸੁਰੱਖਿਆ ਬਰਾਬਰ ਦਿੱਤੀ ਜਾਊਗੀ। ਜਿਨ੍ਹਾਂ ਨੇ ਪੰਜਾਬ ਦੇ ਖਿਲਾਫ ਭਾਰਤੀ ਤੰਤਰ ਦੇ ਨਾਲ ਰਲ ਕੇ ਸਿੱਖਾਂ ਦਾ ਨੁਕਸਾਨ ਕੀਤਾ ਹੈ, ਸਿੱਖਾਂ ਦੀ ਪ੍ਰਾਪਰਟੀ ਡੈਮੇਜ ਕੀਤੀ ਹੈ, ਬੰਦੇ ਮਾਰੇ ਨੇ, ਤੰਗ ਕੀਤਾ ਹੈ, ਉਹਨਾਂ ਦੇ ਉੱਤੇ ਮੁਕੱਦਮੇ ਚੱਲਣੇ ਆ। ਇਹ ਨਹੀਂ, ਇਸ ਤੋਂ ਮਾਫੀ ਨਹੀਂ ਜੇ ਮਿਲਣੀ। ਤੇ ਫੈਸਲਾ ਅਦਾਲਤ ਕਰੂਗੀ, ਇਹ ਨਹੀਂ ਕਿ ਅਸੀਂ ਆਪੇ ਫੈਸਲਾ ਕਰ ਦਿਆਂਗੇ। ਤੇ ਜੇ ਤੁਸੀਂ ਭਾਈ ਪੰਜਾਬ ਦੇ ਖਿਲਾਫ ਕੁਛ ਕੀਤਾ ਨਹੀਂ, ਤੇ ਫਿਰ ਉਹ ਭਾਈਚਾਰੇ ਨੂੰ ਡਰਨ ਦੀ ਲੋੜ ਨਹੀਂ। ਤੁਸੀਂ ਸਗੋਂ ਖੁਸ਼ ਹੋਵੋ। ਮੈਂ ਤਾਂ ਕਹਿੰਦਾ ਜੇ ਰੈਫਰੈਂਡਮ ਪੰਜਾਬ 'ਚ ਹੋਵੇ ਤਾਂ ਖਾਲਿਸਤਾਨ ਦੇ ਹੱਕ 'ਚ ਵੋਟ ਪਾਇਓ। ਜਿਹੜੇ ਹਾਲਾਤ ਤੁਹਾਡੇ ਅੱਜ ਨੇ ਨਾ, ਇਸ ਨਾਲੋਂ 1000 ਦਰਜੇ ਚੰਗੇ ਹਾਲਾਤ ਖਾਲਿਸਤਾਨ 'ਚ ਤੁਹਾਡੇ ਹੋਣਗੇ। ਜਿੰਨੀ ਰੋਟੀ ਅੱਜ ਖਾ ਕੇ ਸੌਂਦੇ ਹੋ ਨਾ, ਤੁਹਾਡੇ ਥਾਲੀ ਦੇ ਵਿੱਚ ਪੰਜ ਸੱਤ ਰੋਟੀਆਂ ਵਾਧੂ ਬਚੀਆਂ ਹੋਣਗੀਆਂ। ਇਹ ਮੇਰਾ ਦੇਸੀ ਤਰੀਕੇ ਨਾਲ ਸਮਝਾਉਣ ਦਾ ਢੰਗ ਹੈ, ਕਿਉਂਕਿ ਦੇਸੀ ਢੰਗ ਦੇ ਨਾਲ ਗੱਲ ਸਮਝ ਛੇਤੀ ਆਉਂਦੀ ਹੈ। ਇਹੋ ਹੀ ਸੁਨੇਹਾ ਦਲਿਤ ਭਾਈਚਾਰੇ ਨੂੰ ਹੈ ਵੀ ਭਰਾਵਾ, ਤੁਸੀਂ ਫਿਕਰ ਨਾ ਕਰੋ, ਤੁਹਾਡੀਆਂ ਧੀਆਂ ਭੈਣਾਂ ਨੂੰ ਅਸੀਂ ਸੜਕ ਦੇ ਉੱਤੇ ਰੋੜੀ ਕੁੱਟਦੀਆਂ, ਉਹ ਜਿਹੜਾ ਗੀਤ ਲਿਖਿਆ ਸੀ ਨਾ, ਸੜਕ ਤੇ ਰੋੜੀ ਕੁੱਟਦੀਆਂ ਮੁਟਿਆਰਾਂ ਨੂੰ ਦੇਖੋ, ਇਹ ਹਾਲਾਤ ਨਹੀਂ ਬਣਨਗੇ। ਮੁਟਿਆਰਾਂ ਨੂੰ ਸੜਕਾਂ ਤੇ ਰੋੜੀਆਂ ਕੁੱਟਣ ਦੀ ਨੌਬਤ ਨਹੀਂ ਆਏਗੀ। ਬਾਲ ਮਜ਼ਦੂਰੀ ਬਿਲਕੁਲ ਨਹੀਂ ਹੋਣੀ। ਧੀਆਂ ਭੈਣਾਂ ਮਾਵਾਂ ਨੂੰ ਭੱਠਿਆਂ ਦੇ ਉੱਤੇ ਇੱਟਾਂ ਬਣਾਉਣ ਲਈ ਨਹੀਂ ਛੱਡਾਂਗੇ ਅਸੀਂ। ਇਹ ਭਾਰਤੀ ਤੰਤਰ ਦੀ ਪਾਈ ਹੋਈ ਗਰੀਬੀ ਦਾ ਜੜ੍ਹ ਤੋਂ ਪੁੱਟ ਕੇ ਖਾਤਮਾ ਕਰਾਂਗੇ। ਤੁਸੀਂ ਜਿੰਨੀ ਜਲਦੀ ਸਪਸ਼ਟ ਹੋ ਜਾਓਗੇ ਨਾ, ਅੰਬੇਦਕਰ ਵਾਲੇ ਪਾਸਿਓਂ ਲੱਥ ਕੇ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਆ ਜਾਓਗੇ, ਉਨੀ ਜਲਦੀ ਇਹ ਖਾਲਸਾ ਰਾਜ ਦੀ ਸਥਾਪਤੀ ਹੋਣੀ ਹੈ। ਤੁਸੀਂ ਜਿੰਨਾ ਵਿੱਚ ਵਿਘਨ ਪਾਓਗੇ, ਉਨੀ ਵਿੱਚ ਦੇਰੀ ਹੋਈ ਜਾਣੀ ਹੈ। ਤੇ ਬਣਨਾ ਇਹਨੇ ਹੈਗਾ, ਕੋਈ ਨਹੀਂ ਰੋਕ ਹੀ ਨਹੀਂ ਸਕਦਾ, ਕਿਉਂਕਿ ਬਣਾਉਣਾ ਹੀ ਪਰਮੇਸ਼ਰ ਨੇ ਆ ਤੇ ਰੋਕੂ ਕੌਣ? ਸੋ ਚੰਗੇ ਯੁੱਗ ਦੀ ਸ਼ੁਰੂਆਤ, ਮੈਨੂੰ ਤੇ ਇੰਜ ਲੱਗਦਾ ਕਿ ਜਿਹੜਾ ਸਤਯੁੱਗ ਸ਼ੁਰੂ ਹੋਣਾ, ਸਤਯੁੱਗ, ਆਓ ਉਸ ਯੁੱਗ ਦੀ ਸ਼ੁਰੂਆਤ ਜਲਦੀ ਹੋਵੇ ਲਈ ਆਪਣਾ ਆਪਣਾ ਯੋਗਦਾਨ ਆਪਣੇ ਆਪਣੇ ਤਰੀਕੇ ਨਾਲ ਅਸੀਂ ਪਾਈਏ, ਵਿਰੋਧ ਨਾ ਕਰੀਏ।
ਇਹਨਾਂ ਹੀ ਵਿਚਾਰਾਂ ਨਾਲ ਮੈਂ ਆਪ ਜੀ ਤੋਂ ਆਗਿਆ ਮੰਗਦਾ, ਕਿਸੇ ਦੀ ਸ਼ਾਨ ਖਿਲਾਫ ਕੋਈ ਗਲਤ ਜਾਣੇ ਅਣਜਾਣੇ ਸ਼ਬਦ ਨਿਕਲਿਆ ਹੋਵੇ ਤਾਂ ਖਿਮਾ ਦੀ ਜਾਚਨਾ ਹੈ, ਪਰ ਭਾਰਤੀ ਭਗਤਾਂ ਕੋਲੋਂ ਕੋਈ ਮਾਫੀ ਮੂਫੀ ਨਹੀਂ ਆਪਾਂ ਮੰਗਦੇ। ਠੀਕ ਹੈ ਜੀ ਪਿਆਰਿਓ, ਜੀਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।